ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕਰੀਬ 550 ਏਕੜ ਦੇ ਵਿੱਚ ਇੱਕ ਪੰਜਾਬ ਦੀ ਬਹੁਤ ਪੁਰਾਣੀ ਧਰੋਹਰ ਹੈ, ਵਿਰਾਸਤ ਹੈ, ਜਿਹਨੂੰ ਉਜਾੜਨ ਦੀ, ਜਿਹਨੂੰ ਖੰਡਾਉਣ ਦੀ ਲਗਾਤਾਰ ਕੇਂਦਰ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਵਾਸੀਓ, ਜ਼ਿਲ੍ਹਾ ਰੂਪਨਗਰ ਵਾਸੀਓ, ਇਲਾਕਾ ਵਾਸੀਓ, ਮੇਰੀ ਤੁਹਾਨੂੰ ਪੁਰਜ਼ੋਰ ਅਪੀਲ ਹੈ। ਅਪੀਲ ਤਾਂ ਨਾ ਕਹਾਂ ਮੈਂ, ਇਹ ਸਾਡਾ ਇੱਕ ਬਹੁਤ ਬੜਾ ਫਰਜ਼ ਹੈ ਅਣਖ ਗੈਰਤ ਨੂੰ ਜਿਉਂਦਾ ਰੱਖਣ ਦੇ ਲਈ ਕਿ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਸ ਦੇ ਵਿੱਚ ਇੱਕ ਬਹੁਤ ਪੁਰਾਣੀ ਪ੍ਰਕਿਰਿਆ ਹੈ, ਮੈਂ ਸ਼ਾਰਟ 'ਚ ਦੱਸਦਾ ਤੁਹਾਨੂੰ ਕਿ ਜਿਵੇਂ ਤੁਹਾਡੇ ਬੱਚੇ ਕਿਤੇ ਪੜ੍ਹਦੇ ਆ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ, ਜਿਹੜਾ ਉੱਥੇ 8 ਤੋਂ 10 ਲੱਖ ਰੁਪਇਆ ਖਰਚਾ ਇੱਕ ਡਿਗਰੀ ਦਾ ਏ, ਜੇ ਉਹੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਰਨ ਬੱਚੇ, ਜੇ ਉੱਥੇ ਦਾਖਲੇ ਮਿਲਦੇ ਆ ਉਹਨਾਂ ਨੂੰ, ਜਿਹਨਾਂ ਨੂੰ ਮਿਲੇ ਵੇ ਵੀ ਹੈ, ਤਾਂ ਉਹ ਘਟ ਕੇ ਸਾਰਾ 2, 2.5, 3 ਲੱਖ ਦੇ ਵਿੱਚ ਰਹਿ ਜਾਂਦਾ। 6-6 ਹਜ਼ਾਰ ਦੇ ਵਿੱਚ ਕੋਰਸਪੋਂਡੈਂਟ ਡਿਗਰੀਆਂ ਹੋ ਜਾਂਦੀਆਂ। ਜੇ ਦੂਜੇ ਪਾਸੇ ਗੱਲ ਕਰਾਂ ਤਾਂ ਉਹ ਲੱਖਾਂ ਦੇ ਵਿੱਚ ਹੈ। ਸੋ ਉਸ ਯੂਨੀਵਰਸਿਟੀ ਦੇ ਵਿੱਚ ਇਹ ਕਾਨੂੰਨ ਕਾਇਦੇ ਲਾਗੂ ਰਹਿਣ, ਉਸ ਵਾਸਤੇ ਇੱਕ ਸੈਨੇਟ ਬਣਦੀ ਹੈ। ਸੈਨੇਟ ਦਾ ਸਰਲ ਸ਼ਬਦਾਂ ਵਿੱਚ ਅਰਥ ਹੈ ਜਿਵੇਂ ਤੁਹਾਡੀ ਪਿੰਡਾਂ ਵਿੱਚ ਪੰਚਾਇਤ ਬਣਦੀ ਹੈ, ਜਿਵੇਂ ਤੁਹਾਡੇ ਪਰਿਵਾਰ ਦਾ ਕੋਈ ਮੁਖੀ ਚੁਣਿਆ ਜਾਂਦਾ ਹੈ ਕਿ ਘਰ-ਬਾਰ ਕਿਆ ਚਲਾਉਣਾ, ਕਿਆ ਕਰਨਾ। ਪਰ ਇਹ ਲੰਬੇ ਸਮੇਂ ਤੇ ਸੈਨੇਟ ਇਸੇ ਪ੍ਰਕਾਰ ਨਾਲ ਚੱਲਦੀ ਰਹੀ। ਇਹਦੇ 'ਚ 91 ਮੈਂਬਰ ਹੁੰਦੇ ਨੇ, ਉਹਨਾਂ ਵਿੱਚ ਵਿਦਿਆਰਥੀ ਵੀ ਹੁੰਦੇ ਆ, ਕੋਈ ਸਟਾਫ ਦੇ ਵਿੱਚੋਂ ਹੁੰਦੇ ਆ, ਰਲਾ ਮਿਲਾ ਕੇ 91 ਮੈਂਬਰ ਟੋਟਲ ਹੁੰਦੇ ਆ, ਜਿਹੜੇ ਕਿ ਫੈਸਲੇ ਲੈਂਦੇ ਆ ਕਿ ਯੂਨੀਵਰਸਿਟੀ ਨੂੰ ਆਪਾਂ ਨੇ ਕਿਸ ਤਰੀਕੇ ਦੇ ਨਾਲ, ਕਿਹੜੇ ਲਾਅ ਕਾਨੂੰਨ, ਜਿਹੜੇ ਨਿਯਮ ਬਣਾਉਣੇ ਆ। ਕੋਈ ਸਿਫਾਰਸ਼ ਨਹੀਂ ਚੱਲਦੀ ਉੱਥੇ। ਗਰੀਬ ਦਾ ਆਦਮੀ ਦਾ ਬੱਚਾ ਜੇ ਉਹਦੇ ਨੰਬਰ 1% ਵੀ ਜ਼ਿਆਦਾ ਹੈ ਤਾਂ ਸਾਹਮਣੇ ਚਾਹੇ ਮੁੱਖ ਮੰਤਰੀ ਦਾ ਬੱਚਾ ਹੋਵੇ, ਉਹਨੂੰ ਐਡਮਿਸ਼ਨ ਨਹੀਂ ਮਿਲ ਸਕਦੀ। ਐਦਾਂ ਦੇ ਬੜੇ ਰਾਇਲ ਅਮੀਰ ਕਾਨੂੰਨ ਨਿਯਮ ਸਧਾਰਨ ਲੋਕਾਂ ਲਈ ਇਸ ਯੂਨੀਵਰਸਿਟੀ ਦੇ ਰਾਹੀਂ ਮਿਲਦੀ ਹੈ। 1883 ਦੇ ਵਿੱਚ ਯੂਨੀਵਰਸਿਟੀ, ਯੂਨੀਵਰਸਿਟੀ ਆਫ ਪੰਜਾਬ, ਲਾਹੌਰ ਸ਼ਹਿਰ, ਜੋ ਇਸ ਵਕਤ ਪਾਕਿਸਤਾਨ 'ਚ ਹੈ, ਉੱਥੇ ਸ਼ੁਰੂ ਕੀਤੀ ਸੀ। ਪੰਜਾਬ ਦੇ ਪੁਰਾਣੇ ਸਿਆਣਿਆਂ ਵੱਡ ਵਡੇਰਿਆਂ ਨੇ ਢਾਲ ਇਕੱਠੀ ਕਰਕੇ ਇਹਨੂੰ ਬਣਾਇਆ ਸੀਗਾ, ਕਿਉਂਕਿ ਗੋਰੀ ਸਰਕਾਰ ਉਸ ਵੇਲੇ ਵੀ ਮੁੱਕਰ ਗਈ ਸੀ ਕਿ ਅਸੀਂ ਇਹਨਾਂ ਕੰਮਾਂ ਲਈ ਪੈਸੇ ਨਹੀਂ ਲਗਾ ਸਕਦੇ। ਉਸ ਤੋਂ ਬਾਅਦ ਦੇਸ਼ ਦੀ ਵੰਡ ਹੋਈ, ਫਿਰ ਇਹ ਯੂਨੀਵਰਸਿਟੀ ਉੱਥੋਂ ਚੱਲ ਕੇ ਹੁਸ਼ਿਆਰਪੁਰ, ਫਿਰ ਉੱਥੋਂ ਸ਼ਿਮਲਾ, ਹਿਸਾਰ, ਆਖਿਰਕਾਰ 1956 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਹ ਜ਼ਮੀਨ ਵੀ ਅਲੋਟ ਹੋਈ, ਪੰਜਾਬ ਦਾ ਨਾਮ ਵੀ ਰੋਸ਼ਨ ਹੋਇਆ 1956 ਤੋਂ। ਖੈਰ, ਪਿਛਲੇ ਦਾ ਟਾਈਮ ਦੇ ਵਿੱਚ ਦੇਖੀਏ ਤਾਂ ਬੜੇ ਧੱਕੇ ਝੇਲੇ ਇਸ ਯੂਨੀਵਰਸਿਟੀ ਨੇ ਆਪਣੀ ਹੋਂਦ ਬਚਾਉਣ ਦੇ ਲਈ ਉਸ ਵਕਤ ਦੇ ਸਿਆਣਿਆਂ ਨੇ। ਇਹ ਹੁਣ 1956 ਤੇ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕੰਮ ਕਰ ਰਹੀ ਹੈ। ਪੰਜਾਬ ਦਾ ਇਹ ਧਰੋਹਰ ਹੈ, ਵਿਰਾਸਤ ਹੈ, ਪੰਜਾਬੀਅਤ ਹੈ ਮੈਂ ਕਹਾਂ। ਹੁਣ ਇਹਦੇ ਉੱਤੇ ਵੱਡਾ ਡਾਕਾ ਮਾਰ ਕੇ ਜਿਹੜੀ ਉਹ ਮੈਂ ਸੈਨੇਟ ਪ੍ਰਕਿਰਿਆ ਦੱਸੀ ਨਾ ਤੁਹਾਨੂੰ, ਉਹ ਚੋਣਾਂ ਪਿੱਛੇ ਇਹਨਾਂ ਨੇ ਰੋਕ ਲਗਾ ਦਿੱਤੀ, ਉਹਨੂੰ ਰੱਦ ਕਰਤਾ ਕਿ ਅਸੀਂ ਆਪਣੇ ਤਰੀਕੇ ਨਾਲ। ਕੋਟਾ ਇਹਨਾਂ ਨੇ 91 ਤੋਂ ਘਟਾ ਕੇ 30, 31 ਦਾ ਕਰ ਦਿੱਤਾ। ਉਸ ਵਿੱਚ ਵੀ 15 ਬੰਦੇ ਨੋਮੀਨੇਟ ਕਰਨੇ ਸੀਗੇ, ਕਈ ਚੀਜ਼ਾਂ ਸੀਗੀਆਂ। ਉਹਨੂੰ ਲੈ ਕੇ ਇੱਕ ਸੰਘਰਸ਼ ਚੱਲ ਰਿਹਾ ਤੁਹਾਡੇ ਬੱਚਿਆਂ ਵੱਲੋਂ, ਪੰਜਾਬ ਭਰ ਦੇ, ਹਿਮਾਚਲ, ਹਰਿਆਣਾ ਦੇ ਬੱਚਿਆਂ ਵੱਲੋਂ, ਆਪਣੇ ਆਪਣੇ ਹੱਕਾਂ ਨੂੰ ਲੈ ਕੇ ਆਪਣੀ ਆਪਣੀ ਹਰੇਕ ਸਟੇਟ ਕਰਦੀ ਹੈ। ਉਹ ਸੰਘਰਸ਼ ਨੂੰ ਚੱਲਦਿਆਂ ਅੱਜ ਅੱਠਵਾਂ ਦਿਨ ਹੈ, ਉਹਦੇ 'ਚ ਦੋ ਪੜਾਅ ਆਏ ਸੀਗੇ। ਤਿੰਨ ਚੀਜ਼ਾਂ ਸੀਗੀਆਂ ਕਿ ਪਹਿਲਾਂ ਤਾਂ ਉਹ ਸੈਨੇਟ ਨੂੰ ਨੋਟੀਫਿਕੇਸ਼ਨ ਨੂੰ ਰੱਦ ਕਰਾਉਣਾ, ਉਹ ਕੱਲ੍ਹ ਸ਼ਾਮੀਂ ਇਹਨਾਂ ਨੇ ਰੱਦ ਕਰਤਾ, ਜਦੋਂ ਸਾਰਾ ਪੰਜਾਬ ਵੰਗਾਰ ਗਿਆ, ਉੱਠ ਗਿਆ ਕਿ ਅਸੀਂ 10 ਤਰੀਕ ਦੇ ਇਕੱਠ ਵਿੱਚ ਪਹੁੰਚਾਂਗੇ। ਦੂਜਾ ਸੀਗਾ, ਇਹਨਾਂ ਨੇ ਬੱਚਿਆਂ ਤੇ ਇੱਕ ਥੋਪਣ ਦੀ ਕੋਸ਼ਿਸ਼ ਕੀਤੀ ਸੀਗੀ ਐਫੀਡੇਵਿਟ ਕਿ ਤੁਸੀਂ ਨਾ ਤਾਂ ਉੱਚੀ ਨਾਅਰੇ ਲਾ ਸਕਦੇ ਹੋ, ਤੁਸੀਂ ਨਾਅਰੇ ਕਿਹੜੇ ਲਾਣੇ ਉਹਦੀ ਵੀ ਮਨਜ਼ੂਰੀ ਲੈਣੀ ਪੈਣੀ, ਤੁਸੀਂ ਕਿਹੜੀ ਗੱਲ ਕਰਨੀ, ਕਿੱਥੇ ਬਹਿ ਕੇ ਕਰਨੀ, ਉਹ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ ਜਿਹੜੀ ਤੈਅ ਕਰੂਗੀ। ਉਹਦਾ ਵਿਰੋਧ ਹੋਇਆ ਠੋਕ ਕੇ। ਦੋ ਵਾਰ ਮਾਲਕ ਦੀ ਕਿਰਪਾ ਨਾਲ ਗਏ ਆ। ਪਹਿਲੇ ਦਿਨ ਐਫੀਡੇਵਿਟ ਰੱਦ ਹੋਇਆ, ਕੱਲ੍ਹ ਸੈਨੇਟ ਦਾ ਪੁਰਾਣਾ ਨੋਟੀਫਿਕੇਸ਼ਨ ਰੱਦ ਹੋਇਆ ਕਿ ਪੁਰਾਣੀ ਪ੍ਰਕਿਰਿਆ ਵਿੱਚ ਰਹੂਗੀ, ਜਿਹੜਾ ਇਹਨਾਂ ਨੇ ਬਦਲਣ ਦੀ ਕੋਸ਼ਿਸ਼ ਕੀਤੀ ਸੀ। ਪਰ ਮੇਨ ਤੀਜੀ ਚੀਜ਼, ਜਿਹੜੀ ਤੀਜੀ ਔਰ ਅੰਤਿਮ ਲੜਾਈ ਹੈ ਇਸ ਵਕਤ ਦੀ ਯੂਨੀਵਰਸਿਟੀ ਦੀ, ਉਹ ਸਾਥੀਓ ਇਹ ਹੈ ਕਿ ਯੂਨੀਵਰਸਿਟੀ ਦੇ ਵਿੱਚ ਚੋਣਾਂ ਨਹੀਂ ਹੋ ਰਹੀਆਂ ਬਹੁਤ ਲੰਬੇ ਸਮੇਂ ਤੋਂ। ਤੁਸੀਂ ਦੇਖ ਲਓ, ਇਸੇ ਪ੍ਰਕਾਰ ਦੇ ਨਾਲ ਸ਼੍ਰੋਮਣੀ ਕਮੇਟੀ ਦੀਆਂ ਵੀ ਚੋਣਾਂ ਲਟਕਾਈਆਂ ਜਾ ਰਹੀਆਂ ਗਾਹੇ ਬਗਾਹੇ ਕਰਕੇ। ਚਲੋ, ਉਹਨੂੰ ਮੈਂ ਵੱਲ ਨੂੰ ਹਜੇ ਨਹੀਂ ਲਵਾਂਗਾ। ਯੂਨੀਵਰਸਿਟੀ ਦੀਆਂ ਚੋਣਾਂ ਰੁਕੀਆਂ ਹੋਈਆਂ ਨੇ। ਜਦੋਂ ਚੋਣਾਂ ਰੁਕਦੀਆਂ ਨੇ ਤਾਂ ਇੱਕ ਤਰ੍ਹਾਂ ਦਾ ਉਹ ਵੀ ਗਲਤ ਹੁੰਦਾ ਹੈ, ਕਿਉਂਕਿ ਨਵੇਂ ਨਿਯਮ ਪਾਸ ਕਰਨੇ, ਹੋਰ ਚੀਜ਼ਾਂ। ਮੈਂ ਬੜਾ ਹੈਰਾਨ ਹੋਇਆ ਕੱਲ੍ਹ ਮੈਂ ਯੂਨੀਵਰਸਿਟੀ 'ਚ ਗਿਆ ਕਿ ਐਨੇ ਮਹਿੰਗੇ ਸ਼ਹਿਰ ਦੇ ਵਿੱਚ ਬੜੇ ਘੱਟ ਰੇਟਾਂ ਦੇ ਕੰਟੀਨਾਂ ਦੇ ਵਿੱਚ ਉੱਥੇ ਖਾਣੇ ਔਰ ਚੀਜ਼ਾਂ ਮਿਲ ਰਹੀਆਂ ਸੀਗੀਆਂ। ਉਹ ਇੱਕ ਨਿਯਮਾਂ ਕਾਨੂੰਨ ਦੇ ਸੈਨੇਟ ਦੇ ਫੈਸਲਿਆਂ ਕਰਕੇ ਹੀ ਸਾਰਾ ਕੁਛ ਹੈ। ਔਰ ਬੱਚਿਆਂ ਨੂੰ, ਤੁਹਾਡਿਆਂ ਨੂੰ ਹੋਸਟਲ 'ਚ ਰਹਿਣਾ ਜਾਂ ਹੋਰ ਚੀਜ਼ਾਂ ਦੇ ਬਹੁਤ ਘੱਟ ਖਰਚੇ ਹੈ। ਇਹਦਾ ਵਿਸਥਾਰ ਕਰਨ ਦੀ ਲੋੜ ਹੈ, ਇਹਦੇ 'ਤੇ ਕਬਜ਼ਾ ਕਰਨ ਦੀ ਲੋੜ ਨਹੀਂ ਹੈ ਕਿਸੇ ਤਾਕਤਾਂ ਵੱਲੋਂ। ਸੋ ਆਪਣੇ ਬੱਚਿਆਂ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਕਾਇਮ ਰੱਖਣ ਲਈ ਮੈਂ ਤੁਹਾਨੂੰ ਇਹ ਪੁਰਜ਼ੋਰ ਅਪੀਲ ਕਰਦਾ, ਆਪਣੇ ਲਈ ਤਾਂ ਕਦੀ ਕੁਛ ਮੰਗਿਆ ਨਹੀਂ, ਹਿੱਤ ਲਈ, ਸਮਾਜ ਲਈ, ਪੰਜਾਬ ਲਈ, ਪੰਜਾਬੀਅਤ ਲਈ ਹੀ ਸਦਾ ਮੰਗਿਆ ਕਿ ਹਰੇਕ ਪਿੰਡ ਚੋਂ, ਮੈਂ ਜ਼ਿਆਦਾ ਨਹੀਂ ਕਹਿੰਦਾ, ਘੱਟੋ ਘੱਟ ਇੱਕ ਇੱਕ ਗੱਡੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ 10 ਨਵੰਬਰ ਨੂੰ, ਸੋਮਵਾਰ ਦਿਨ ਪੈਂਦਾ ਹੈ, ਸਵੇਰੇ 8 ਵਜੇ ਨਿਕਲਣਾ ਹੈ ਤੇ ਯੂਨੀਵਰਸਿਟੀ ਦੇ 2 ਨੰਬਰ ਗੇਟ ਤੇ 15 ਸੈਕਟਰ ਦੇ ਸਾਹਮਣੇ ਆ, ਉੱਥੋਂ ਐਂਟਰ ਕਰਨਾ ਹੈ ਸਾਰਿਆਂ ਨੇ। ਯੂਨੀਵਰਸਿਟੀ ਦੇ ਹਜ਼ਾਰਾਂ ਬੱਚੇ ਤੁਹਾਡੀ ਉਡੀਕ ਵਿੱਚ ਹੈ ਔਰ ਪੰਜਾਬ ਭਰ ਦੇ ਵਿੱਚੋਂ ਸਾਰੀਆਂ ਕਿਸਾਨ ਜਥੇਬੰਦੀਆਂ, ਵੱਖ-ਵੱਖ ਯੂਨੀਅਨਾਂ, ਵੱਖ-ਵੱਖ ਸਾਥੀ, ਅਸੀਂ ਵੀ ਸਾਰੇ ਉਹਦੇ 'ਚ ਸ਼ਾਮਲ ਹੈ। ਅਸੀਂ ਸਾਰੇ ਉੱਥੇ ਪਹੁੰਚ ਰਹੇ ਹਾਂ। ਸਿਰਫ ਬੱਚਿਆਂ ਨੂੰ ਸਾਡਾ ਇਨਸਾਫ ਦਿਵਾਉਣਾ ਹੱਕ ਹੈ, ਕਿਸੇ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਕਲੈਸ਼ ਕਰਨਾ ਕੋਈ ਇਸ ਤਰ੍ਹਾਂ ਦਾ ਹੱਕ ਨਹੀਂ ਹੈ। ਔਰ ਪੰਜਾਬ ਪੁਲਿਸ ਨੂੰ ਮੈਂ ਕਹੂੰਗਾ, ਸਰਕਾਰ ਨੂੰ, ਜੇ ਕੋਈ ਕਹਿੰਦੀ ਹੈ ਕਿ ਅਸੀਂ ਤੁਹਾਡੇ ਨਾਲ ਹੈ, ਸਾਡੇ ਨਾਲ ਵੀ ਧੱਕਾ ਕਹਿ ਰਹੀ ਹੈ ਸਰਕਾਰ ਹੋਇਆ, ਤਾਂ ਕਿਸੇ ਨੂੰ ਕਿਸੇ ਰੋਕਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਬਾਕੀ ਰਹਿ ਗਈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ, ਉਹਨਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ, ਸਾਡੀ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਦੇ ਲੋਕ ਪੰਜਾਬ ਦੀ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਆ ਰਹੇ ਨੇ। ਸੋ ਉਹਨਾਂ ਦੀ ਸਾਡੇ ਆਉਣ ਤੋਂ ਪਹਿਲਾਂ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਛੇਤੀ ਉਹ ਭੋਗ ਪੈਣਾ ਇਹਨਾਂ ਦਾ, ਜਿਹੜੇ ਨਵੇਂ ਨਵੇਂ ਨੋਟੀਫਿਕੇਸ਼ਨ ਹੁੰਦੇ, ਇਹ ਦੋ ਦਾ ਤਾਂ ਪੈ ਗਿਆ। ਸਾਡੇ ਆਉਣ ਤੋਂ ਪਹਿਲਾਂ, ਪੰਜਾਬ ਦੇ ਆਉਣ ਤੋਂ ਪਹਿਲਾਂ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਚਾਹੁੰਦਾ ਸਰਕਾਰ 9 ਤਰੀਕ ਤੱਕ ਜਿਹੜਾ ਤੀਜਾ ਨੋਟੀਫਿਕੇਸ਼ਨ ਹੈ ਉਹ ਵੀ ਜਾਰੀ ਕਰ ਦੇਵੇ ਕਿ ਚੋਣਾਂ ਕਰਵਾਈਆਂ ਜਾਣਗੀਆਂ, ਉਹਦੀ ਡੇਟ ਤੈਅ ਕਰ ਦੇਵੇ।
ਨਹੀਂ ਤਾਂ ਮਜਬੂਰਨ ਜੋ ਵਿਦਿਆਰਥੀਆਂ ਦਾ ਫੈਸਲਾ ਹੈ, ਕਿਉਂਕਿ ਵਿਦਿਆਰਥੀ ਨੂੰ ਲੀਡ ਕਰ ਰਹੇ, ਅਸੀਂ ਤਾਂ ਸਾਰੇ ਸਪੋਰਟਿੰਗ ਵਿੱਚ ਹੈ। ਜਿਹੜਾ ਵਿਦਿਆਰਥੀਆਂ ਦਾ ਫੈਸਲਾ ਹੈ ਕਿ ਅਸੀਂ ਇਹਨੂੰ ਹੁਣ ਅਣਮਿੱਥੇ ਸਮੇਂ ਲਈ ਹੜਤਾਲ ਦੇ ਰੂਪ 'ਚ ਲੈ ਕੇ ਜਾਣਾ ਹੈ ਤਾਂ ਕਿ ਸਰਕਾਰ ਦੇ ਕੰਨ ਖੁੱਲ੍ਹ ਜਾਣ, ਤਾਂ ਮੈਂ ਚਾਹੁੰਦਾ ਸਰਕਾਰ ਬਿਨਾਂ ਕਿਸੇ ਆਪਣੇ ਸਿਆਸੀ ਨੁਕਸਾਨ ਨੂੰ ਬਚਾਉਣ ਦੇ ਲਈ ਇਹ ਫੈਸਲਾ ਲੈ ਕੇ ਆਵੇ ਕਿ ਜਿਹੜਾ ਇਹ ਨੋਟੀਫਿਕੇਸ਼ਨ, ਜਿਹੜਾ ਚੋਣਾਂ ਦਾ ਡੇਟ ਜਿਹੜਾ ਤੈਅ ਕਰਕੇ ਉਹਦਾ ਲੈਟਰ ਜਾਰੀ ਕਰੇ, ਜਿੱਤ ਲੜਦੇ ਲੋਕਾਂ ਦੀ। ਔਰ ਮੇਰੇ ਵੀਰੋ ਭਰਾਵੋ, ਇਹ ਰੋਜ਼-ਰੋਜ਼ ਵਕਤ ਨਹੀਂ ਪੈਂਦਾ, ਇੱਕ ਡਿਗਰੀ ਚੈੱਕ ਕੀਤੀ ਜਾ ਰਹੀ ਹੈ ਕਿ ਤੁਹਾਡੇ ਪੰਜਾਬ ਦੇ ਉੱਪਰ ਜੇਕਰ ਇਹਨਾਂ ਨੇ ਹੁਣੇ ਲਾਗੂ ਕਰ ਦਿੱਤਾ ਇਹ ਇਸ ਵਕਤ ਕਿ ਆਹ ਧੱਕਾ ਕਰ ਦਿੱਤਾ, ਤਾਂ ਇਸ ਤੋਂ ਬਾਅਦ ਫਿਰ ਸਾਨੂੰ ਬਚਾਉਣ ਖੋਹਣ ਦੇ ਲਈ ਤੁਸੀਂ ਆਪ ਸਮਝ ਸਕਦੇ ਹੋ ਕਿ ਬਹੁਤਾ ਕੁਝ ਨਹੀਂ ਰਹਿ ਜਾਂਦਾ। ਸੋ ਇਹ ਨਹੀਂ ਹੈ ਇਕੱਲੀ ਇੱਕ ਯੂਨੀਵਰਸਿਟੀ ਦੀ ਗੱਲ ਨਹੀਂ, 190 ਪਲੱਸ ਕਾਲਜ ਇਸ ਨਾਲ ਜੁੜੇ ਹੋਏ ਨੇ, ਸਾਡੇ ਪੰਜਾਬ ਦੀ ਪੰਜਾਬੀਅਤ ਜੁੜੀ ਹੋਈ ਨੇ। ਜਿਹੜੇ ਤੁਹਾਡੇ ਬੱਚੇ ਸਰਕਾਰੀ ਕਾਲਜਾਂ ਦੇ ਵਿੱਚ, ਏਡਡ ਕਾਲਜਾਂ ਦੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਗੱਲ ਮੇਰੀ ਸਮਝ ਲਿਓ, ਫਿਰ ਉਹ ਫੈਸਲੇ ਕਾਰਪੋਰੇਟ ਅਮੀਰ ਲੋਕਾਂ ਨੂੰ ਫਾਇਦੇ ਦੇਣ ਦੇ ਲਈ ਉਸ ਦਿਸ਼ਾ ਵੱਲ ਸਰਕਾਰਾਂ ਵਧ ਰਹੀਆਂ ਏ। ਸੋ ਸਮੇਂ ਰਹਿੰਦੇ, ਪਹਿਲਾਂ ਹੀ ਸਿੱਖਿਆ ਦੇ ਮਾਮਲੇ ਦੇ ਵਿੱਚ ਬਹੁਤ ਮਹਿੰਗਾ ਯੁੱਗ ਹੈ, ਬੱਚਿਆਂ ਦੀਆਂ ਪੜ੍ਹਾਈਆਂ ਦੇ ਖਰਚੇ ਬਹੁਤ ਹੈ। ਆਓ ਆਪਣੇ ਪੰਜਾਬ ਦੀ ਸ਼ਾਨ, ਪੰਜਾਬੀਅਤ ਨੂੰ ਬਚਾਉਣ ਦੇ ਲਈ ਕਿਸੇ ਤਰਸ ਦੇ ਆਧਾਰ ਤੇ ਨਹੀਂ, ਕਿਸੇ ਡਰ ਦੇ ਆਧਾਰ ਤੇ ਨਹੀਂ, ਕਿਸੇ ਤਰਲੇ ਦੇ ਆਧਾਰ ਤੇ ਨਹੀਂ, ਹਿੱਕ ਠੋਕ ਕੇ ਆਪਣੇ ਹੱਕ ਲੈਣ ਦੇ ਲਈ ਆਓ ਸਾਰੇ ਉੱਠੇ ਚੱਲੀਏ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਵਿੱਚ। ਤਰੀਕ ਯਾਦ ਰੱਖਿਓ, 10 ਨਵੰਬਰ ਸਵੇਰੇ 9 ਵਜੇ। ਜਿਨ੍ਹਾਂ ਸਾਥੀਆਂ ਨੇ ਸਾਡੇ ਨਾਲ ਚੱਲਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜਿਹੜੇ ਆਪਣੇ ਪੱਧਰ ਤੇ ਆਉਣਾ ਚਾਹੁੰਦੇ, ਆਪਣੇ ਪੱਧਰ ਤੇ ਆਉਣਾ ਚਾਹੁੰਦੇ ਆ, ਪਰ ਆਉਣਾ ਪੈਣਾ ਹੈ। ਮੈਂ ਕਹਿੰਦਾ ਪੁਰਅਮਨ ਤਰੀਕੇ ਨਾਲ ਆਉਣਾ ਔਰ ਹਰ ਪਿੰਡ ਚੋਂ ਮੈਂ ਤਾਂ ਘੱਟੋ ਘੱਟ ਇੱਕ ਗੱਡੀ ਕਹਿੰਦਾ, ਕਾਫਲਿਆਂ ਦੇ ਕਾਫਲੇ ਬੰਨ੍ਹ ਕੇ ਚੱਲੀਏ, ਤਾਂ ਕਿ ਹੁਕਮਰਾਨਾਂ ਸਰਕਾਰਾਂ ਨੂੰ ਪਤਾ ਚੱਲੇ ਕਿ ਪੰਜਾਬ ਕੀ ਚਾਹੁੰਦਾ ਹੈ। ਔਰ ਮੈਂ ਤੁਹਾਨੂੰ ਇਹ ਵੀ ਮਾਲਕ ਦੀ ਕਿਰਪਾ ਨਾਲ ਵਾਅਦਾ ਕਰਦਾ, ਜਾਂ ਮੈਨੂੰ ਜੋ ਮੇਰਾ ਪੂਰਬ ਅਨੁਮਾਨ ਹੈ, ਜੇ ਪੰਜਾਬ ਉੱਠੇਗਾ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੀ ਯੂਨੀਵਰਸਿਟੀ ਲਈ, ਆਪਣੇ ਪੰਜਾਬ ਲਈ, ਤਾਂ ਨਤੀਜਾ ਤੁਹਾਨੂੰ ਉੱਠਣ ਤੱਕ ਜਾਂ ਉੱਠਣ ਤੋਂ ਪਹਿਲਾਂ ਮਿਲ ਜਾਣਾ। ਧੰਨਵਾਦ, ਸਤਿ ਸ੍ਰੀ ਅਕਾਲ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਪਿੰਡਾਂ ਤੱਕ ਪਹੁੰਚਾ ਦਿਓ। ਔਰ ਮੇਰੀ ਇੱਕ ਮੇਨ ਅਪੀਲ ਤੁਹਾਨੂੰ ਕਰਨੀ ਮੈਂ ਭੁੱਲ ਗਿਆ ਸੀ, ਮਾਫ ਕਰਨਾ। ਕੱਲ੍ਹ ਦਾ ਦਿਨ ਬੜਾ ਅਹਿਮ ਹੈ, 9 ਤਰੀਕ ਦਾ। ਆਪਣੇ ਆਪਣੇ ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ, ਧਾਰਮਿਕ ਸਥਾਨਾਂ ਵਿੱਚੋਂ ਅਨਾਉਂਸਮੈਂਟ ਹੋਵੇ, ਜਿਹੜੇ ਵੀ ਉੱਥੇ ਦੇ ਜਿਹੜੀ ਵੀ ਪ੍ਰਬੰਧਕ ਕਮੇਟੀ ਹੈ, ਉਹ ਅਰਦਾਸ ਕਰ ਸਕਦੇ ਤਾਂ ਅਰਦਾਸ ਕਰਨ, ਨਹੀਂ ਤਾਂ ਅਨਾਉਂਸਮੈਂਟ ਕਰਨ ਇਸ ਚੀਜ਼ ਦੀ ਕਿ ਪੰਜਾਬ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ, ਉੱਥੇ ਦੇ ਸੈਨੇਟ ਨੂੰ ਜਿਹੜਾ ਪੁਰਅਮਨ ਤਰੀਕੇ ਦੇ ਨਾਲ ਮੁੜ ਲਾਗੂ ਰੱਖਣ ਦੇ ਲਈ ਸਾਰੇ ਪਿੰਡਾਂ ਦੀਆਂ ਸੰਗਤਾਂ ਵੱਧ ਚੜ੍ਹ ਕੇ 10 ਨਵੰਬਰ ਨੂੰ ਸਵੇਰੇ 10 ਵਜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਹਮਣੇ PGI 15 sector ਦੇ ਦੂਜੇ ਪਾਸੇ ਗੇਟ ਹੈ, ਸਾਹਮਣੇ ਪਹੁੰਚੋ। ਪੂਰਾ ਪੰਜਾਬ ਪਹੁੰਚੋ, ਪੂਰਾ ਇਲਾਕਾ ਪਹੁੰਚੋ। ਸਤਿ ਸ਼੍ਰੀ ਅਕਾਲ ਜੀ।